ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ। ਅਸੀਂ ਲਵਾਉਣ ਗਿਆ ਵਾਈਫਾਈ ਤੇ ਅਸੀਂ ਕਿਹਾ ਵੀ ਉਹਦਾ ਬਲੌਗ ਬਣਾ ਕੇ ਤੇ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ ਵੀ ਵੀਡੀਓ ਜਦੋਂ ਅਸੀਂ ਪਾਉਂਦੇ ਹਾਂ ਤਾਂ ਬੜੀ ਮੁਸ਼ਕਲ ਆਉਂਦੀ ਸੀ। ਤੁਹਾਨੂੰ ਪਤਾ ਅਸੀਂ ਪਿੰਦਰ ਨਾਵ ਚੈਨਲ ਤੇ ਤੇ ਮਨਪੁਰ ਚੈਨਲ ਤੇ ਵੀ ਕੰਮ ਕਰਦੇ ਆ, ਤੇ ਉੱਥੇ ਜਦੋਂ ਜਾਣਾ ਹੁੰਦਾ ਹੈ ਨਾ ਤੇ ਮੈਂ ਦੋ ਦੋ ਘੰਟੇ ਪਹਿਲਾਂ ਹੀ ਲਾਉਂਦੀ ਹਾਂ ਅਪਲੋਡ, ਤੇ ਹੁੰਦੀ ਨਹੀਂ ਹੁੰਦੀ ਹੈਗੀ।
ਤੇ ਇਦਾਂ ਇੱਕ ਵਾਰੀ ਨਹੀਂ ਹੁੰਦਾ, ਇਦਾਂ ਸਾਡੇ ਨਾਲ ਕਈ ਵਾਰੀ ਹੋਇਆ ਵਾ ਵੀ ਉਧਰ ਵੀ ਛੇਤੀ ਹੁੰਦੀ ਸਾਨੂੰ ਜਾਣ ਦੀ ਸਵੇਰੇ, ਤੇ ਉਹ ਅਹ, ਤਿਆਰੀ ਵੀ ਕਰਨੀ ਤੇ ਇਧਰੋਂ ਕਈ ਵਾਰ ਸਾਡੇ ਰਹਿ ਵੀ ਜਾਂਦੇ ਰਹੇ ਆ।
ਹਾਂਜੀ।
ਜਿੱਦਾਂ ਕਿ ਕੱਲ ਦੇ ਵੀ ਇਦਾਂ ਆ, ਕੱਲ ਵੀ ਜਿਹੜੀ ਸਾਡੀ ਆ ਐਪੀਸੋਡ ਇਸੇ ਕਰਕੇ ਮਿਸ ਹੋ ਗਿਆ ਕਿਉਂਕਿ ਅਪਲੋਡ ਨਹੀਂ ਹੋਇਆ।
ਇਹਨਾਂ ਦਾ ਵੀਰ ਜੀ ਨਾਲ ਦਾ ਵਪਾਰ ਕਰਦੇ।
ਹਾਂਜੀ ਹਾਂਜੀ।
ਛੋਟੇ ਭਾਜੀ ਉਹ ਜਾਇਓ ਬੰਦਾ ਵੀ ਜਾਵੇ। ਹਾਂ, ਅੰਦਰ ਆ ਕੇ ਫਿਰ ਕੰਧਾਂ ਆ ਜਾਂਦੀ ਆ ਨਾ,
ਉਹ ਫਿਰ
ਕਿੱਥੇ ਲੱਗਣਾ ਜੀ?
ਤੇ ਵਾਈਫਾਈ ਦਾ ਇੰਤਜ਼ਾਮ ਮੈਂ ਕਰ ਲਈਏ, YouTube ਤੇ ਦਿੱਕਤ ਆਉਂਦੀ ਹੈ ਯਾਰ, ਵੀਰ ਜੀ ਨਹੀਂ ਆ ਗਏ ਆ।
ਮੀਟਰ ਆ ਪੁਆਇੰਟ ਹੋਏ ਉੱਥੇ।
ਹਾਂਜੀ।
ਬੜੀ ਦਿੱਕਤ ਯਾਰ, ਉਹ ਪਾਈ ਦੀਆਂ ਨਾ ਆਪਣੀਆਂ ਵਲੌਗ ਵਗੈਰਾ।
ਸਾਰੇ ਹੀ ਆ ਘਰ ਲੱਗੇ ਜਿੰਨੇ ਵੀ ਹਨਾ, ਸਾਰੇ ਵਾਈਫਾਈ ਲੱਗੇ।
ਹਾਂਜੀ ਹਾਂਜੀ ਉਹ ਪਾਈ ਦੀਆਂ ਹੀ ਵੀਡੀਓ ਵਗੈਰਾ ਤੋਂ ਉਹ ਤੇ, ਅਹ, ਹੋਣ ਲੱਗਿਆ ਦੋ ਦੋ ਤਿੰਨ ਤਿੰਨ ਚਾਰ ਘੰਟੇ ਲੱਗ ਜਾਂਦੇ।
ਅਪਲੋਡ ਹੋਣਗੇ ਕਈ ਵਾਰੀ ਬਾਈ ਪਾਉਂਦੇ ਹੀ ਨਹੀਂ ਫਿਰ।
ਇਹ ਸਿਓ ਦੀ ਸਪੀਡ ਆ ਤੁਹਾਡੇ ਤੋਂ ਆਲ ਡਾਟਾ ਮੁੱਕਣਾ ਵੀ ਤੇ ਬਾਹਰ ਵੇਖ ਕੇ
ਚਲੋ ਤੁਹਾਨੂੰ ਤੇ ਆ ਵੀ ਉਹ ਸਹੂਲਤ ਹੋ ਜਾਊਗੀ, ਨਹੀਂ ਤੁਹਾਨੂੰ ਤੇ ਗੁਰਲੀਨ ਕੇ ਵੇਲੇ ਮਨੇਰੇ ਪੰਜ ਵਜੇ
ਮੋਬਾਈਲ ਤੁਹਾਡੇ ਚੱਲ ਪੈਣੇ, ਕੈਮਰੇ ਚੱਲ ਪੈਣੇ, ਗੱਲ ਹੀ ਖਤਮ।
ਹਾਂਜੀ।
ਠੀਕ।
ਪੰਜ ਵਜੇ ਪਾਈਦਾ ਤੇ ਅੱਠ ਨੌ ਵਜੇ ਤੱਕ ਮਹਾਂ ਪੈਂਦਾ, ਤੇ ਕੇਵਲ ਇਦਾਂ ਦੀ ਕੰਡੀਸ਼ਨ ਆ, ਕੱਲ ਦੀ ਕੱਲ ਸੀਰੀਅਲ ਦਾ ਐਪੀਸੋਡ ਪਾਉਣਾ ਸੀ ਤੇ ਉਹ ਅਪਲੋਡ ਹੀ ਨਹੀਂ ਹੋਇਆ, ਇਸੇ ਕਰਕੇ ਕੱਲ ਕੱਟ ਕਰਨਾ ਪਿਆ ਫਿਰ।
ਨਾਲੇ ਵੇਖੋ ਤਾਰ ਕਿੱਧਰੋਂ ਹੀ ਲੰਘੂ, ਉਸ ਹਿਸਾਬ ਨਾਲ ਵੇਖ ਲਓ ਕਿ ਉੱਥੋਂ ਕੋਠੇ ਨਾਲ ਡਾਊਨ ਕਿੱਧਰ ਨੂੰ।
ਅੱਛਾ।
ਹਾਂ, ਇਹ ਹਿਸਾਬ ਨਾਲ ਵੀ ਨਾਲੇ ਵੇਖ ਲਓ ਕਿ ਕਿੱਧਰੋਂ ਹੀ ਕਰਨੀ।
ਇੱਧਰ ਟੀਮ ਵੀ ਬੈਠੀ ਆ, ਵੀਡੀਓ ਵੀ ਬਣਦੀ ਆ। ਆਸੀ ਜੀ ਤੇ ਉਹਨਾਂ ਦਾ ਬੇਟਾ ਤੇ ਅਮਨ, ਉਹ ਟੀਮ ਉੱਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਹੈ?
ਇਹ ਵੀ ਟੀਮ ਵਾਸਤੇ ਵੀ ਸਾਰਿਆਂ ਲਈ ਸੁੱਖ ਕਰਨ ਲੱਗੇ ਆ ਕਿ ਹੁਣ ਮਿੰਟੋ ਮਿੰਟ ਹੀ ਵੀਡੀਓ ਬਣਾਇਆ ਕਰ ਤੇ ਮਿੰਟੋ ਮਿੰਟ ਹੀ ਉੱਪਰ ਅਪਲੋਡ ਹੋਇਆ ਕਰੇ।
ਆ ਨਹੀਂ, ਟੀਮ ਸਾਰੀ ਮਿਹਨਤ ਕਰਦੀ ਆ।
ਹਾਂ ਹਾਂਜੀ ਭਾਜੀ, ਤੇ ਇੱਥੇ ਠੀਕ ਰਹੂਗਾ, ਚਲੋ ਦੇ ਲਓ।
ਇੱਦਾਂ ਕਰਦੇ
ਇਹ ਵੀਰ ਆਪਣੇ ਆਏ ਵਾਈਫਾਈ ਆਪਣਾ ਲਾਉਣਾ, ਕਿਉਂਕਿ ਆਪਾਂ YouTube ਤੇ ਚੈਨਲ ਹੈਗਾ, ਉੱਥੇ ਅਪਲੋਡ ਕਰੀਦੀਆਂ ਜਿਹੜੀ ਵੀਡੀਓ ਵਗੈਰਾ, ਦਿੱਕਤ ਬੜੀ
ਅੱਛਾ ਅੱਛਾ
ਸਤਿ ਸ਼੍ਰੀ ਅਕਾਲ ਜੀ।
ਹੁੰਦੀ ਹਾਂ, ਸੀਰੀਅਲ ਵਗੈਰਾ ਉੱਥੇ ਪਾਈਦੇ ਆਪਣੇ ਚੈਨਲ ਤੇ। ਤੇ ਅੱਜ ਇਸ ਸਮੱਸਿਆ ਦਾ ਹੱਲ ਕਰਨਾ ਹੈ, ਬੜੀ ਸਮੱਸਿਆ ਹੈ ਇਹਦੀ। ਤੇ ਤਿੰਨ ਚਾਰ ਘੰਟੇ ਪਹਿਲਾਂ ਵੀਡੀਓ ਕਰਨੀ ਪੈਂਦੀ, ਫੇਰ ਸਾਡੀ ਅਪਲੋਡ ਹੁੰਦੀ ਜਾ ਕੇ।
ਹਾਂਜੀ।
ਤੇ ਇਹਦੇ ਨਾਲ ਇਹ ਆ ਵੀ ਹੁਣ ਛੇਤੀ ਅਪਲੋਡ ਕਰਿਆ ਕਰਾਂਗੇ ਤੇ ਕੋਈ ਦਿੱਕਤ ਪਰੇਸ਼ਾਨੀ ਨਾ ਆਏਗੀ। ਤੇ ਹੁਣ ਅੱਗੋਂ ਫੈਸਿਲਿਟੀ ਇਹਨਾਂ ਦੀ ਵੇਖਦੇ ਆਂਦੇ ਵੀ ਨੈਟਵਰਕ ਪੂਰਾ ਵਾ, ਨੈਟ ਨੈਟ ਪਲੱਸ ਦਾ ਨਾ ਇਹਦਾ।
ਹਾਂਜੀ, ਮੈਂ ਕਿਹਾ ਵੀ ਸਾਰੇ ਘਰ ਸਾਰੇ ਲੱਗੇ ਆ।
ਹਾਂ, ਹੁਣ ਯੂਜ਼ ਕਰਦੇ ਆ ਤੇ ਫਿਰ ਵੇਖਦੇ ਆ ਇਹਦਾ ਰਿਜ਼ਲਟ ਕੀ ਆ, ਫਿਰ ਉੱਤੇ ਬਲੌਗ ਪਾਵਾਂਗੇ ਵਧੀਆ ਜਿਹਾ ਕਰਕੇ।
ਠੀਕ।
ਤੇ ਇੱਥੇ ਫਿਰ ਵੀ ਲਾ ਲਈਏ
ਹਾਂਜੀ, ਇੱਥੇ ਬੈਸਟ ਰਹਿਣਾ।
ਇੱਧਰ ਵੀ ਹਿੰਨਾ ਹੋਈ ਤਾਂ
ਉਹਦਾ ਇੱਧਰ ਦੀ ਵੀ ਹੈਗਾ, ਵੇਖ ਲਓ ਜਿੱਦਾਂ ਮਤਲਬ ਮੇਰੇ ਕਹਿਣ ਦਾ ਭਾਵ ਵੀਰ ਜੀ ਆ ਵਾ ਵੀ ਮੰਨ ਲਓ ਜਿੱਦਾਂ ਉੱਥੇ ਆਪਾਂ ਲਾਉਂਦੇ ਆ, ਇੱਧਰ ਕਮਰਿਆਂ 'ਚ ਜਾਂ ਇੱਧਰ ਯੂਜ਼ ਕਰਦੇ ਆ ਤਾਂ ਉੱਥੇ ਨੈਟਵਰਕ ਦੀ ਯੂਜ਼ ਕਰਨ ਲੱਗੇ ਪ੍ਰੋਬਲਮ ਤਾਂ ਆਏਗੀ।
ਹਾਂਜੀ। ਨਾ ਨਾ, ਕੋਈ ਨਹੀਂ ਆਊ, ਇੱਥੇ ਆਊਗੀ ਤੇ ਬੈਸਟ ਰਹਿਣਾ ਜੀ।
ਇੱਥੇ ਬੈਠ ਰਹਿਣਾ ਮੈਂ ਤੁਹਾਨੂੰ ਚਾਰ ਸੌ ਬਾਹਰ ਹੀ ਜਾਓ।
ਇੱਥੇ ਬੈਸਟ ਰਹਿਣਾ, ਬਾਹਰ ਵੀ ਜਾਊਗੀ ਹਾਂਜੀ, ਇੱਥੇ ਬੈਸਟ ਰਹਿਣਾ, ਸਾਰੇ ਕਮਰਿਆਂ 'ਚ ਜਾਊਗੀ।
ਅੱਛਾ, ਫਿਰ ਆਪਾਂ ਇੱਥੇ ਰੱਖ ਲੈਂਦੇ ਆ, ਇੱਥੇ ਰੱਖ ਲੈਂਦੇ ਆ।
ਹਾਂਜੀ ਹਾਂਜੀ।
ਉਹ ਮੈਂ ਤੁਹਾਨੂੰ ਪੁੱਛਿਆ ਨਾ, ਕਰੋ ਤੁਹਾਨੂੰ ਇਹ ਚੀਜ਼ ਦੀ ਨੌਲੇਜ ਹੈ ਨਾ,
ਨਹੀਂ, ਹਾਂਜੀ ਹਾਂਜੀ, ਇੱਥੇ ਬੈਸਟ ਰਹਿਣਾ ਜਿੱਦਾਂ।
ਤਾਂ ਹੀ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਸੀ ਮੈਂ
ਮਤਲਬ ਕੋਈ ਜਿਹੜੀ ਘਰ 'ਚ ਕਿਤੇ ਦਿੱਕਤ ਨਹੀਂ, ਮਤਲਬ ਆਪਾਂ ਬਾਹਰ ਵਿਹੜੇ 'ਚ ਜਾਂ ਇੱਥੇ ਇੰਨਾ ਜਿਹੜਾ ਸਾਰਾ ਏਰੀਆ ਨਾ
ਹਾਂਜੀ ਹਾਂਜੀ। ਹਾਂ, ਨਹੀਂ
ਸਭ ਜੋ ਥੋੜੀ
ਕਵਰ ਕਰ ਲਓ।
ਦਿੱਕਤ ਆਉਂਦੀ ਕੋਈ।
ਜਾਓ ਹੋਰ।
ਠੀਕ ਹੈ, ਠੀਕ ਹੈ।
ਤਾਰ ਕਿੱਧਰ ਦੀ ਆਊਗੀ?
ਇੱਧਰ ਦੀ ਆਈ।
ਨਹੀਂ ਨਹੀਂ ਤਾਰ
ਤੂੰ ਉਹ ਥੋੜਾ ਦੂਰੋਂ ਲਿਆਉਣੀ ਤਾਰ,
ਹਾਂ, ਉਹ ਤਾਂ ਕੱਢ ਲੈਣਾ ਕਨੈਕਸ਼ਨ ਉਸ ਹਿਸਾਬ ਨਾਲ।
ਤੇ ਫਿਰ ਕੋਠੇ ਤੇ ਜਾਏਗੀ ਇਹ ਤਾਰ, ਤੇ ਕੋਠੇ ਤੇ ਇੱਧਰ ਨੂੰ ਆਏਗੀ।
ਹਾਂ,
ਹੂੰ।
ਇਹਨੂੰ ਮਾੜੀ ਜਿਹੀ ਇਹਨੂੰ ਇਹਨੂੰ ਵੀ ਛੇ ਖੁੱਲਾ ਕਰਾ ਲੈਂਦੇ ਕਿ ਦੋਵੇਂ ਤਾਰਾਂ ਬੰਦ ਜਾਣਗੀਆਂ।
ਆਰ ਉਹਦੇ ਕੋਲ ਚਾਹ ਦੇ ਦੇ ਉਧਰ ਚੱਲ, ਉਧਰ
ਗੱਲ ਇੱਥੋਂ ਕੰਮ ਹੋ ਗਿਆ ਤੁਹਾਡਾ, ਬਸ ਪਿੱਛੇ ਤਾਰ ਬੰਨ ਕੇ ਤੇ ਉੱਤੋਂ ਪੈਲਕੋਟ ਲਾ ਦੋਗੇ, ਜਦੋਂ ਸਵੇਰੇ ਆਓਗੇ ਨਾਲ ਹੀ ਨਹਾ ਕੇ ਪੈਲਕੋਟ ਲਾ ਕੇ ਚਾਲੂ ਕਰ ਦੂੰਗਾ।
ਚਲੋ ਏਦਾਂ ਕਰ ਲਾਂਗੇ।
ਹਾਂਜੀ।
ਇਹ ਤੋਂ ਤਾਂ ਮੈਂ ਇੱਕ ਵਾਰੀ ਲਾ ਕੇ ਦੇਣਾ, ਜੇ ਮੁੰਡਾ ਇੱਥੇ ਉਹ ਫਤਿਹਗੜ੍ਹ ਤੁਹਾਡੇ ਜਾਂਦਾ ਨਾ, ਉਹ ਵੀ ਕੰਮ ਕਰਦਾ ਵਾ।
ਹਾਂਜੀ।
ਕੋਈ ਗੱਲ ਨਹੀਂ, ਸ਼ਾਮਾਂ ਨੂੰ ਆਜੂਗਾ।
ਤੇ ਟਰੈਕਟਰ ਆ ਪੁੱਛ ਲੈਂਦੇ ਉਹਦਾ, ਜੇ ਘਰ ਕੋਲੇ ਛੁੱਟੀ ਛੱਟੀ ਨਾ ਹੋਵੇ ਕਿਤੇ, ਅੱਜ ਰੱਖੜੀ ਦਾ ਕਰਕੇ ਨਾ ਕਈ ਵਾਰੇ ਬੰਦੇ ਦਾ ਹੋ ਜਾਂਦਾ ਵਾਧਾ ਘਾਟਾ।
ਹਾਂਜੀ ਹਾਂਜੀ।
ਪਿੱਛੇ ਆ ਗਈ।
ਆਹ ਚਾਹ ਉਧਰ ਡਰਾਇੰਗ।
ਆ ਜਾਓ ਜੀ, ਆ ਜਾਓ, ਚਾਹ ਪੀ ਲਓ।
ਵੀਰ ਨੇ ਵਿਜ਼ਿਟ ਨਹੀਂ ਨਾ ਕੀਤੀ, ਜੇ ਵਿਜ਼ਿਟ ਕੀਤੀ ਹੁੰਦੀ ਤਾਂ ਆਉਣਾ ਕੋਈ ਦਸ ਮਿੰਟ ਸਾਨੂੰ ਚਾਹੀਦਾ।
ਹਾਂਜੀ ਹਾਂਜੀ ਬਾਈ। ਸਿਸਟਮ ਵਾਈਫਾਈ ਦਾ ਹੋਣ ਡਿਆ ਆਪਣਾ ਤਿਆਰ, ਕਿਉਂਕਿ ਥੋੜਾ ਜਿਹਾ ਰਹਿ ਗਿਆ ਸੀ। ਹੁਣ ਰੇਂਜ ਰੂੰਜ ਵੀ ਸੈੱਟ ਕਰਨ ਡੇ ਆ ਤੇ ਨੈਟਵਰਕ ਸੈੱਟ ਕਰਦੇ ਆ ਤੇ ਫਿਰ ਕੰਮ ਓਕੇ ਡਨ ਅੱਜ ਹੋ ਜਾਣਾ। ਅੱਜ ਆਪਣਾ ਵਾਈਫਾਈ ਚੱਲ ਪਊਗਾ ਤੇ ਜਿਹੜੀ ਨੈਟਵਰਕ ਪ੍ਰੋਬਲਮ ਉਹ ਖਤਮ ਹੋ ਜਾਏਗੀ। ਬਹੁਤ ਹੀ ਜ਼ਿਆਦਾ ਦੀ ਮੁਸ਼ਕਲ ਸੀ।
ਤੇ ਅਸੀਂ ਕਿਹਾ ਵੀ ਚਲੋ ਵਾਈਫਾਈ ਤੇ ਲਵਾਉਣਾ ਹੀ ਪੈਣਾ ਵਾ, ਤੇ ਚੱਲ ਇਹ ਲਵਾਇਆ ਵੇਖਾਂਗੇ ਹੁਣ ਵੀ ਕਿੱਦਾਂ ਵਧੀਆ ਰਹਿੰਦਾ ਵਾ।
ਹਾਂਜੀ, ਬਾਕੀ ਇਹ ਆ ਵੀ ਹਰੇਕ ਚੀਜ਼ ਦੀ ਵੇਖੋ ਸੁੱਖ ਸਹੂਲਤ ਤੇ ਹੁੰਦੀ ਆ, ਤੇ ਇਦਾਂ ਹੀ ਆ ਕੰਮ ਜਿਹੜੇ 'ਚ ਪਈਏ ਫਿਰ ਕਰਨਾ ਪੈਂਦਾ ਵਾ, ਹਨਾ।
ਹਾਂਜੀ, ਮੈਂ ਕਹਿਣ ਡਈ ਚਲੋ ਹੌਲੀ ਹੌਲੀ ਕਰੀ ਜਾਵਾਂਗੇ ਇਹ ਚੀਜ਼ਾਂ, ਜਿਹੜੀ ਜਿਹੜੀ ਜ਼ਰੂਰਤ ਆ ਇਹਦੀ ਚੀਜ਼ ਦੀ।
ਬਿਲਕੁਲ ਬਿਲਕੁਲ, ਇਹ ਵੀ ਕਰਨ ਵਾਲਾ ਹਜੇ। ਤੇ ਇੱਕ ਗੱਲ ਹੋਰ ਵੀ ਆ, ਹਜੇ ਆਪਾਂ ਸਿੰਪਲ ਫੋਨ 'ਚ ਬਣਾਉਂਦੇ ਆ ਵੀਡੀਓ, ਤੁਹਾਨੂੰ ਪਤਾ ਆਈਫੋਨ ਦਾ ਹੁਣ ਇਸ ਤੋਂ ਬਾਅਦ ਕਰਨਾ ਜਦੋਂ ਮਹਾਰਾਜ ਨੇ ਠੀਕ ਹੈ ਕਿਰਪਾ ਕਰਤੀ ਤੇ ਫਿਰ ਉਹਦਾ ਕਰਾਂਗੇ, ਕਿ ਉਹ ਤੋਂ ਬਗੈਰ ਵੀ ਦਿੱਕਤ ਆਉਂਦੀ ਆ, ਕਿਉਂਕਿ ਦੂਜੇ ਫੋਨ 'ਚ ਬਣਾਈ ਦੀ ਆ ਤੇ ਉਹ ਚੀਜ਼ 'ਚ ਕਈ ਭੈਣ ਭਰਾਵਾਂ ਨੇ ਵੀ ਕਿਹਾ ਵੀ ਥੋੜਾ ਜਿਹਾ ਕੁਆਲਿਟੀ 'ਚ ਫਰਕ ਪੈਂਦਾ ਨਾ, ਉਹ ਚੀਜ਼ ਵੀਡੀਓ ਨਹੀਂ ਚੱਲਦੀ।
ਹਾਂਜੀ। ਚਾਹਿਆ ਤੇ ਫੇਰ ਫੋਨ ਲਾਂਗੇ। ਹਾਂ ਹਾਂਜੀ, ਉਹ ਸਾਨੂੰ ਵੀ ਪਤਾ ਵਾ ਵੀ ਉਹ ਫਰਕ ਪੈਂਦਾ ਚੀਜ਼ 'ਚ।
ਹਾਂਜੀ, ਤੇ ਬਾਕੀ ਜਿੱਦਾਂ ਜਿੱਦਾਂ ਜੋ ਜੋ ਹੁੰਦਾ ਜਾਏਗਾ ਉਹ ਤੁਸੀਂ ਆਪਣੀ YouTube family ਜੇ ਸਾਰੀ, ਉਹ ਤੁਹਾਡੇ ਨਾਲ ਉੱਦਾਂ ਹੀ ਆਪਾਂ ਅੱਗੇ ਵੀ ਸ਼ੇਅਰ ਕਰਦੇ ਹਾਂ ਤੇ ਹੁਣ ਵੀ ਕਰੀ ਜਾਵਾਂਗੇ।
ਹਾਂਜੀ। ਤੇ ਆਪਾਂ ਨਵੀਂ ਵੀਡੀਓ ਸਟਾਰਟ ਕਰਨੀ ਆ, ਮੰਗਲਵਾਰ ਉਹਦਾ ਪਹਿਲਾ ਭਾਗ ਪਏਗਾ।
ਪਹਿਲਾ ਭਾਗ, ਹਾਂਜੀ।
ਹਾਂਜੀ।
ਤੇ ਬਾਕੀ ਜਠਾਣੀ ਦੀ ਚੌਧਰ ਤੇ ਕਨਸੈਪਟ ਬੜਾ ਸਾਰਾ ਆਪਣੇ ਵੱਲੋਂ ਤੇ ਵਧੀਆ ਹੀ ਆ, ਤੇ ਸਾਰੀ ਟੀਮ ਨੇ ਜਿਹੜਾ ਵਾ ਮਿਲ ਜੁਲ ਕੇ ਬੜਾ ਉੱਤੇ ਵਰਕ ਹਾਰਡ ਵਰਕ ਕੀਤਾ ਵਾ।
ਜਠਾਣੀ ਦੀ ਚੌਧਰ। ਹਾਂਜੀ। ਹਮ।
ਤੇ
ਬਾਕੀ ਤੁਹਾਨੂੰ ਪਸੰਦ ਆਏਗਾ ਤੇ ਫੇਰ ਹੀ ਆ।
ਹਾਂ, ਤੇ ਤੁਸੀਂ ਪਿਆਰ ਵੱਧ ਤੋਂ ਵੱਧ ਦਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਜਿੰਨਾ ਤੁਸੀਂ ਸ਼ੇਅਰ ਕਰੋਗੇ ਉਨਾ ਜ਼ਿਆਦਾ ਸਾਨੂੰ ਐਪਰੀਸ਼ੀਏਟ ਹੋਏਗਾ, ਅਸੀਂ ਹੋਰ ਜ਼ਿਆਦਾ ਮਿਹਨਤ ਕਰਾਂਗੇ।
ਹਾਂਜੀ। ਹਾਂਜੀ।
ਤੇ ਤੁਸੀਂ ਅੱਗੇ ਵੀ ਸਾਨੂੰ ਸਪੋਰਟ ਕਰਦੇ ਜੇ ਤੇ ਹੋਰ ਵੀ ਜ਼ਿਆਦਾ ਕਰੋ, ਤੇ ਚੈਨਲ love gurleen ਨੂੰ ਇਦਾਂ ਹੀ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ।
ਅੱਛਾ, ਤੇ ਹੁਣ ਅਸੀਂ ਬਣਾਉਂਦੇ ਹਾਂ ਨਾਟਕ, ਤੇ ਉਹ ਅਸੀਂ ਬਣਾ ਲਈਏ ਤੇ ਵੀਰ ਜੀ ਹੁਣੀ ਵੀ ਆਏ ਵਾਈਫਾਈ ਵਾਲੇ।
ਤੇ ਹਾਂਜੀ। ਵੀਰ ਜੀ ਹੁਣੀ ਵਾਈਫਾਈ ਦਾ ਉਹਨਾਂ ਤਾਰ ਤੂਰ ਪਾਤੀ ਆ ਤੇ ਮੋਡਿਊਲ ਆਂਦੇ ਆ ਵੀ ਅੱਜ ਛੁੱਟੀ ਆ, ਕੱਲ ਨੂੰ ਉਹ ਜਿਹੜਾ ਮਤਲਬ।
ਅੱਜ ਉਹਨਾਂ ਨੂੰ ਰੱਖੜੀ ਦੀ ਛੁੱਟੀ ਆ ਹਨਾ?
ਹਾਂਜੀ, ਤਾਰ ਵਗੈਰਾ ਪਾਤੀ ਆ ਤੇ ਆਂਦੇ ਵੀ ਉਹ ਮੋਡਿਊਲ ਜਿਹੜਾ ਉਹ ਕੱਲ ਫਿੱਟ ਕਰ ਦੇਣਗੇ ਲਾਸਟ।
ਠੀਕ ਆ।
ਤੇ ਕੱਲ ਉਹ ਮਤਲਬ ਕਹਿਣ ਤੋਂ ਭਾਵ ਚਾਲੂ ਕਰ ਦੇਣਗੇ।
ਹਾਂਜੀ। ਚਲੋ।
ਤੇ ਆਪਾਂ ਹੁਣ ਬਣਾ ਲਈਏ ਵੀਡੀਓ ਤੇ ਮਿਲਦੇ ਆ ਫਿਰ ਤੁਹਾਨੂੰ ਅਗਲੇ ਨੈਕਸਟ ਵਲੌਗ 'ਚ।
ਬਲੌਗ ਜਿਹੜਾ ਨਾ ਕਈ ਥਾਈਂ ਰੁਕ ਰੁਕ ਕੇ ਵੀਡੀਓ ਆਈ ਆ। ਇਹ ਨਾ ਸਾਡੇ ਫੋਨ ਦੀ ਪ੍ਰੋਬਲਮ ਆ, ਤਾਂ ਆਪਾਂ ਇਹਦਾ ਹੱਲ ਜ਼ਰੂਰ ਛੇਤੀ ਕਰਾਂਗੇ। ਤੁਹਾਨੂੰ ਪਤਾ ਹਰ ਇੱਕ ਚੀਜ਼ ਹੈ ਨਾ ਹੌਲੀ ਹੌਲੀ ਆਉਂਦੀ ਆ। ਸਾਨੂੰ ਤੁਹਾਡੇ ਪਿਆਰ ਦੀ ਬਹੁਤ ਜ਼ਰੂਰਤ ਆ। ਵੀਡੀਓ ਨੂੰ ਤੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਨਵੀਂ ਵੀਡੀਓ ਚੱਲਣ ਦੀ ਹੈ ਜਠਾਣੀ ਦੀ ਚੌਧਰ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਡੀ ਸਟੋਰੀ ਵਧੀਆ ਲੱਗੀ, ਲਾਈਕ, ਸ਼ੇਅਰ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ love gurleen ਨੂੰ ਸਬਸਕ੍ਰਾਈਬ ਕਰਿਓ ਤੇ ਇਦਾਂ ਹੀ ਤੁਹਾਨੂੰ ਅਗਲੀ ਵੀਡੀਓ ਵੀ ਆਉਂਦੀਆਂ ਰਹਿਣਗੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।